ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਤਿੰਨੇ ਬਾਈ ਟੌਪ ਦੀਆਂ ਨੇ ਤੇ ਤਿੰਨੇ ਬਾਈ ਜਰਸੀ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਆਓ ਪੁੱਛ ਲੈਨੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ?
ਪੂਰੇ ਵਧੀਆ ਡਾਕਟਰ।
ਵਧੀਆ ਚੱਲਦਾ ਕੰਮ?
ਵਧੀਆ ਵਧੀਆ ਡਾਕਟਰ।
ਚਲੋ ਵਧੀਆ।
ਇਸ ਵਕਤ ਤਾਂ ਵਧੀਆ ਚੱਲੀ ਜਾਂਦਾ।
ਚਲੋ ਵਧੀਆ। ਤੇ ਨਗੀਨੇ ਹੀ ਲਿਆਂਦੇ ਆ ਫਿਰ ਤਿੰਨ?
ਹਾਂ, ਨਗੀਨੇ ਦੁੱਧ ਵਾਲੇ ਆ ਡਾਕਟਰ।
ਦੁੱਧ ਵਾਲੇ ਲੇਵੇ ਲੂਵੇ ਬਹੁਤ ਆ।
ਲੇਵੇ ਵਾਲੇ, ਹਾਂ।
ਲੇਵੇ ਲੂਵੇ ਚੰਗੇ ਆ ਬਾਈ।
ਜਾਣੀ ਅਗਲਾ ਕਹਿੰਦਾ ਉਹੀ ਕਹਿੰਦੇ ਪੰਡਾ ਨਾ, ਆਪਾਂ ਜਿਹੜੀ ਪੰਡ ਬੰਨੂਗੀ ਉਹਨੂੰ ਹੀ ਕਵਾਂਗੇ।
ਉਹਨੂੰ ਹੀ ਕਵਾਂਗੇ।
ਇਹਨਾਂ ਨੇ ਪੰਡਾ ਹੀ ਮੰਨਣਾ ਹਿਸਾਬ ਵਾਲਾ, ਹਜੇ 6-6 ਦਿਨ ਦੀਆਂ ਕੱਚੀਆਂ ਤਿੰਨੇ।
ਤਿੰਨੇ?
ਹਾਂ, ਤਿੰਨੇ 6-6 ਦਿਨ ਦੀਆਂ ਕੱਚੀਆਂ ਹਾਂ, ਤੇ ਹੁਣ ਦੇਖ ਲੈ ਕਿਵੇਂ ਖੜੀਆਂ ਬਣੀਆਂ।
ਬਣਨਗੀਆਂ ਬਹੁਤ ਹਨ। ਨਾਮ ਤੇ ਐਡਰੈਸ ਬੋਲ।
ਨਾਂ ਆਪਣਾ ਜੰਗ ਸਿੰਘ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ।
ਨੇੜੇ ਪਿੰਡ ਬਾਈ?
ਨੇੜੇ ਆ ਕੇ ਮੱਜੂ ਕੇ, ਤਲਵੰਡੀ, ਰਾਮਗੜ੍ਹ, ਮਾਸੀ ਕੇ, ਬਿਲਾਸਪੁਰ, ਰਾਮ ਟੱਲੇ ਵਾਲਾ, ਇਹ ਸਾਰੇ ਨੇੜੇ ਨੇੜੇ ਹੀ ਆ।
ਮੋਬਾਈਲ ਨੰਬਰ ਬੋਲ।
8727809154।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦਿੰਦੇ, ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਸੂਆ ਸੂੰਦੀ ਆ ਡਾਕਟਰ।
ਕਿੰਨੇ ਦਿਨ ਲੈਂਦੀ ਆ ਬਾਈ?
ਦਿਨ ਇਹ 5 ਲੈਂਦੀ ਆ ਹਜੇ। 5 ਲਊਗੀ ਆਰਾਮਦਾਰੀ ਨਾਲ। ਹਾਂ, 5 ਵੀ ਲੈ ਜੇ, 6 ਵੀ ਲੈ ਜੇ।
ਠੀਕ ਆ ਬਾਈ। ਤੇ ਕੀ ਰਿਕਾਰਡ ਆ ਦੁੱਧ ਦਾ ਬਾਈ?
ਰਿਕਾਰਡ ਦਾ ਡਾਕਟਰ ਆਏ ਹੁਣ ਉਹ ਤਾਂ ਅਗਲੇ ਤਾਂ ਕਹੀ ਗਿਆ 20 ਲੀਟਰ ਆ, 20 ਸੇਰੀ ਆ। ਬੰਦਾ ਜਿਹੜੇ ਬੁੜੇ ਤੋਂ ਲਈ ਆ।
ਠੀਕ ਆ।
ਕਹਿੰਦਾ 20 ਸੇਰੀ ਆ, 20 ਸੇਰੀ ਆ। ਮੈਂ ਕਿਹਾ ਚਲੋ 20 ਤਾਂ ਚਲੋ ਆਪਾਂ ਕਹਿਣਾ ਵੀ ਨਹੀਂ।
ਠੀਕ ਆ।
ਗਰਮੀ ਆ।
ਠੰਡੀ ਬਹੁਤ ਆ।
ਠੰਡੀ ਬਹੁਤ ਆ, ਥਣ ਦੇ ਮੱਝਾਂ ਵਾਲਾ।
ਮੱਝਾਂ ਵਾਲਾ ਥਣ, ਆਰਡਰ ਕਮਾਲ।
ਚੱਲ ਇਹ 16-17 ਤਾਂ ਦਊਗੀ।
ਕੱਲਾ ਕੱਲਾ ਥਣ ਬਈ, ਮੁੱਠੀ ਵਾਲਾ ਥਣ। ਢਿੱਲਾਂ ਬਹੁਤ ਪਈਆਂ ਹਨਾ ਜੰਗ?
ਬਹੁਤ ਬਹੁਤ।
ਲੈ, ਬਰੀਕੀ ਬਰੂਕੀ ਬਹੁਤ ਪਈ ਆ ਸਾਰੀਆਂ ਬਾਲਟੀਆਂ।
ਕੋਈ ਮੋਰੀ ਮਾਰੀ ਨਹੀਂ, ਕੋਈ ਕਹੇ ਤਾਂ ਮੜੀ ਜੀ ਆਉਣੀ ਆ ਲੈ।
ਅੱਛਾ।
ਇਹਦੇ ਸੁਰਾਖ ਨਹੀਂ ਸਰੂਖ ਨਹੀਂ ਕੁਛ।
ਓਕੇ ਓਕੇ ਓਕੇ, ਠੀਕ ਹੈ। ਥਣ
ਢਿੱਲਾਂ ਪਈਆਂ ਲੈ।
ਬਣੂ ਬਹੁਤ ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਬਹੁਤ ਪੰਡਾਂ ਬਣਾਈਆਂ। ਇੱਕ ਡਾਕਟਰ ਇਹਦੇ ਨਾਲ ਨੌ ਬਣਾਏ ਪਿਆ।
ਅੱਛਾ।
ਆ ਥੱਲੜੇ ਪਾਸੋਂ ਦੇ ਆ ਵੀ ਕਟਾਇਆ ਥੱਲੜੇ ਪਾਸੇ ਨਾ, ਆਹ ਬਾਹਲਾ ਸੀਗਾ, ਲਾਹ ਆਇਆ ਆਪਾਂ ਥੱਲਿਓਂ।
ਠੀਕ ਆ।
ਜਾਣੀ ਪਾਸਾ ਵਿਚਾਲਾ ਉੱਚਾ ਸੀ ਤੇ ਪਾਸਾ ਨੀਵਾਂ ਹੋਇਆ।
ਠੀਕ ਆ।
ਵਿਚਾਲਾ ਵੀ ਸਲਾਇਆ ਦਾ ਮਾੜਾ ਮਾੜਾ, ਜਾਣੀ ਥੋੜਾ ਜਿਹਾ ਕਰਦੀ ਆ, ਉਹ ਭੱਜੀ ਜਾਂਦੀ ਐ ਨਹੀਂ ਕੋਈ।
ਇੱਕ ਦੋ ਦਿਨ ਕਰੂ ਹਨਾ?
ਇੱਕ ਦਿਨ ਆਇਆ ਬਸ, ਅੱਜ ਦਾ ਦਿਨ ਹੀ ਕਰੂ ਨੂੰ ਜੱਖ ਜੀ ਆ ਦੇ। ਕੋਈ ਸੱਟ ਨਹੀਂ, ਕੁਛ ਨਹੀਂ।
ਫੇਸ ਬੜਾ ਚੰਗਾ, ਬੋਦੀ ਚੰਗੀ ਆ, ਸਨੱਖ ਪੁਣਾ ਚੰਗਾ, ਕੱਦ ਵੱਡ ਠੀਕ ਆ, ਆਰਡਰ ਬੜਾ ਕਮਾਲ ਦਾ, ਦੁੱਧ ਦਾ ਰਿਕਾਰਡ ਵੀ ਬਾਈ ਨੇ ਬਹੁਤ ਚੰਗਾ ਦੱਸਿਆ ਹੈਗਾ ਤੇ ਬਾਕੀ ਦੁੱਧ ਸੇਵਾ ਦਾ।
ਲੈ ਐ ਨਹੀਂ ਵੀ ਮਾੜਾ ਜਿਹਾ।
ਥਣ ਲੇਵਾ ਬੜਾ
ਕੋਈ ਸੱਟ ਨਹੀਂ, ਕੁਛ ਨਹੀਂ। ਲੱਤ ਦਿਖਾ ਦੇ ਡਾਕਟਰ, ਸਿੱਧੀਆਂ ਲੱਤਾਂ, ਸਾਰਾ ਕੁਝ ਸਹੀ ਆ। ਕੋਈ ਮੰਨੀ ਜਾਵੇ ਨਾ।
ਠੀਕ ਆ।
ਬਾਕੀ ਆਈਆਂ ਹੋਣੀਆਂ, ਇਹ ਤਾਂ 2 ਘੰਟਿਆਂ ਨੂੰ ਦੇਖੀ ਡਾਕਟਰ ਜਦੋਂ ਰੱਜ ਪੁੱਜ ਗਈਆਂ।
ਫੇਸ ਬੜਾ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਵੈੜ ਦੇ ਵਿੱਚ ਬਹੁਤ ਆ ਬਈ। ਵੱਡੀ ਗੱਲ ਗਰਮੀ ਘੱਟ ਮੰਨੋ, ਫੈਂਟ ਆ ਜਿਹੜੀ ਕਰਮ ਵਾਲੀ ਦੀ ਚੰਗੀ ਆਊ।
ਮੁੱਲ ਕੀ ਆ ਵੀਰੇ ਇਹਦਾ?
ਮੁੱਲ ਇਹਦਾ ਡਾਕਟਰ ਅਗਲਾ ਤਾਂ ਹੋਰ ਕੋਈ ਹੁੰਦਾ ਨਾ 52 55 ਕਰਦਾ, ਥਣ ਲੇਵਾ ਦੇਗਾ।
ਠੀਕ,
ਆਪਣਾ ਮੁੱਲ ਇਹ ਨਾ 48,000 ਦੀ ਆਪਾਂ ਦੇਣੀ ਆ, ਬਸ ਮਾੜਾ ਮੋਟਾ ਅਗਲੇ ਦਾ ਕਰ ਦਾਂਗੇ।
ਮਾਨਤਾਨ ਹੋ ਜੂ। ਮੁੱਲ ਕਰਾਉਣ ਨੂੰ ਬਾਈ ਕਹਿੰਦਾ 52 ਕਰਾ ਲਓ, 55 ਕਰਾ ਲਓ, 48,000 ਦੀ ਵੈੜ ਆ ਜਿਹੜੀ ਆਪਾਂ ਦੇ ਦਿਆਂਗੇ।
ਕੁਛ ਕਰਾ ਲਓ, ਹਾਂ 55 ਕਰਾ ਲਓ, 52 ਕਰਾ ਲਓ।
ਚੰਗੀ ਆ ਵੈੜ, ਥਣ ਲੇਵਾ ਚੰਗਾ, ਦੁੱਧ ਵਾਲੀ ਵੈੜ ਆ, ਲੇਵਾ ਲੂਵਾ ਬਹੁਤ ਚੰਗਾ। ਅੱਗੇ ਬਾਈ 2 ਨੰਬਰ, ਕਿਹੜਾ ਸੂਆ ਸੂੰਦੀ ਹੈ ਵੀਰੇ?
ਇਹ ਵੀ ਡਾਕਟਰ ਦੂਜਾ ਸੂੰਦੀ ਆ,
ਕਿੰਨੇ ਦਿਨ ਲੈਂਦੀ ਹੈ?
ਬਸ 5-6 ਦਿਨ ਇਹ ਲੋਕ ਖੁੱਲੇ ਡਾਕਟਰ।
ਠੀਕ ਆ। ਕੀ ਰਿਕਾਰਡ ਆ ਦੁੱਧ ਦਾ ਬਾਈ?
ਦੁੱਧ ਆ ਇਹ ਡਾਕਟਰ 16 17 ਇੱਥੇ ਇਹ ਦੇਣ ਵਾਲੀਆਂ ਗਾਈਆਂ।
ਠੀਕ ਆ, ਸੇਵਾ ਕਰੂਗਾ।
ਜੇ ਅਗਲਾ ਸੇਵਾ ਕਰੂ ਹਨਾ, ਸੰਭਾਲੂਗਾ, ਜੇ ਗਰਮੀ ਜੀ ਬੰਨੀ ਰੱਖੂਗਾ ਬਾਈ ਫਿਰ ਤਾਂ ਇੰਨਾ ਹੀ ਕਾਹਦਾ ਦੇਣਾ।
ਸਹੀ ਗੱਲ ਆ ਬਾਈ। ਖੋਲ ਦੇ, ਤੋਰ ਕੇ ਦਿਖਾ ਦੇ ਬਾਈ।
ਪੂਰੀ ਠੰਡੀ ਹੈ ਇਹ ਵੀ ਡਾਕਟਰ। ਲੈ
ਲੈ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਠੰਡੀ ਠੰਡੀ ਫੁੱਲ ਆ।
ਲੈ ਪਿੱਛੇ ਤੋਂ ਦਿਖਾ ਦੇ ਮਾੜਾ ਡਾਕਟਰ।
ਕਿਆ ਬਾਤ ਆ ਬਾਈ, ਆਰਡਰ ਬਹੁਤ ਚੰਗਾ ਯਾਰ ਹਨਾ, ਕਮਾਲ ਦਾ ਆਰਡਰ।
ਥਾਣ ਦੇਖ ਕਹੇ ਜੇ ਲੱਗੇ, ਥਾਣ ਦੇਖ ਤੂੰ ਕਹੇ ਜੇ ਲੱਗੇ।
ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਢੱਲਾਂ ਬਹੁਤ ਪਈਆਂ, ਬਣੂ ਬਹੁਤ ਯਾਰ ਹਨਾ, ਛੱਡਦਾ ਨਹੀਂ ਗਾ।
ਲੈ ਆਹ ਦੇਖ ਲੈ, ਕੋਈ ਢਿੱਲਾਂ ਦੇਖ ਲੈ, ਲੈ ਕੋਈ ਕਿਸੇ ਆ ਵੀ ਪੰਡਾ ਮੰਨਣੀ ਆ। ਬਸ ਜਿਹੜਾ ਕੋਲ ਜਾ ਕੇ ਡਾਕਟਰ ਛੱਡਦਾ ਨਹੀਂ ਗਾਈ।
ਕਲਰ ਬਹੁਤ ਚੰਗਾ, ਚਮਕ ਬਹੁਤ ਚੰਗੀ ਹੈ, ਲੇਵਾ ਬੜਾ ਕਮਾਲ ਦਾ, ਗੁਲਾਬੀ ਥਣ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ। ਦੁੱਧ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ। ਚੰਗੀ ਆ ਬੈੜ, ਸੁਨੱਖੀ ਆ ਬਈ, ਫੇਸ ਬੜਾ ਪਿਆਰਾ ਲੈ, ਬੋਦੀ ਬਾਦੀ ਬਹੁਤ ਚੰਗੀ ਆ।
ਬਾਕੀ ਥਾਣ ਲੇਵੇ ਵੀ ਆ ਡਾਕਟਰ, ਭਾਅ ਵੀ ਆਪਾਂ ਉਹ ਅਗਲੇ ਦੇ ਲੀੜੇ ਲਾਉਣ ਵਾਲੀ ਨਾ, ਆਪਾਂ ਵੇਚਣ ਵਾਲੀਆਂ ਗੱਲਾਂ ਹੀ ਕਰਨੀਆਂ ਹੁੰਦੀਆਂ।
ਠੀਕ ਆ, ਸਹੀ ਗੱਲ ਆ ਬਈ, ਮੁੱਲ ਬਾਈ ਦਾ ਜਾਇਜ਼ ਹੁੰਦਾ ਗਾ।
ਹਾਂ,
ਤੋਰਾ ਤਾਰਾ ਚੈੱਕ ਕਰੋ ਬਾਈ, ਆਰਡਰ ਕਮਾਲ ਦਾ, ਹਜੇ ਕੱਚੀ ਆ ਬਾਈ ਕਹਿੰਦਾ 5-6 ਦਿਨ ਲੈਂਦੀ ਆ, ਉਹਦੇ ਨੂੰ ਆਰਡਰ ਆ ਜਿਹੜਾ ਇਹਨੇ ਹੋਰ ਵੀ ਸੋਹਣਾ ਤਿਆਰ ਕਰ ਲੈਣਾ। ਤੇ ਕੀ ਮੁੱਲ ਆ ਭਰਾ ਫਿਰ ਇਹਦਾ?
ਮੁੱਲ ਇਹ ਆਪਣਾ 50 ਚੋਂ ਕਰ ਦਾਂਗੇ ਮਾਨਤਾਨ ਡਾਕਟਰ।
ਠੀਕ ਆ, 50,000 ਰੁਪਇਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ। ਚੰਗੀ ਆ ਬੜ, ਸੁਨੱਖੀ ਆ, ਥਣ ਲੇਵਾ ਚੰਗਾ, ਆਰਡਰ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਵੀ ਨਿਕੜਵੇਂ ਪੂਰੇ ਗੈਪ ਤੇ ਆ, ਸਾਫ ਸੁਥਰੀ ਬੈੜ ਆ ਬਈ। ਅੱਗੇ ਭਰਾ 3 ਨੰਬਰ ਲਾਸਟ, ਕਿਹੜਾ ਸੂਆ,
ਇਹ ਦੂਜਾ ਡਾਕਟਰ ਇਹ ਵੀ,
ਕਿੰਨੇ ਦਿਨ ਲੈਂਦੀ ਆ ਬਈ?
ਇਹਦਾ ਕੱਦ ਕਾਠ ਚਗਾਠਾ ਡਾਕਟਰ ਦਿਖਾ ਦੇ ਇੱਧਰ ਹੋ ਕੇ ਕੈਮਰਾ ਮਾਰ ਕੇ ਲੈ।
ਫੁੱਲ ਕਰਦਾ ਯਾਰ ਹਨਾ।
ਹਾਂ, ਬੇਲ ਵੀ ਇਹਦੀ ਮੇਰੇ ਹਿਸਾਬ ਨਾਲ 6 ਤੋਂ ਟੱਪੂ ਗਿਆ ਬੇਲ ਲੰਮੀ ਲੰਮੀ ਬਹੁਤ।
ਸਹੀ ਗੱਲ ਆ, ਲੰਬੀ ਲੰਬੀ ਬਹੁਤ ਆ ਯਾਰ।
ਆਪਾਂ ਦਿਖਾਉਂਦੇ ਆ ਇੱਧਰ, ਵੱਡੀ ਬਹਿੜ ਆ ਇਹ,
ਹਾਂ ਖੁੱਲੇ ਆਰਡਰ ਬੜਾ ਕਮਾਲ ਦਾ, ਥਣ ਬਹੁਤ ਚੰਗਾ, ਕੱਚੀ ਜ਼ਰੂਰ ਆ, ਦਿਨ ਹਜੇ ਕਰਮ ਵਾਲੀ ਲੈਂਦੀ ਆ, ਉਹਦੇ ਨਾਲ ਆਰਡਰ ਆ ਜਿਹੜਾ ਇਹਨੇ ਹੋਰ ਵੀ ਵਧੀਆ ਤਿਆਰ ਕਰ ਲੈਣਾ।
ਠੰਡੀ ਸੀ ਲਾ ਪੂਰੀ ਡਾਕਟਰ।
ਅੱਛਾ,
ਹਾਂ ਹਾਂ, ਪੂਰੀ ਠੰਡੀ
ਸਹੀ ਗੱਲ ਆ,
ਆ। ਦੇਖ ਲਾ ਹੁਣ ਪੂਰੀ ਬੇਲ ਬੂਲ ਦਿਖਾ ਦੇ ਡਾਕਟਰ।
ਸਹੀ ਗੱਲ ਆ, ਲੰਮੀ ਲੰਮੀ ਬਾਈ ਬਹੁਤ ਆ, ਥੋੜੇ ਐਰਸ਼ਾਇਰ ਚ ਅਟੈਚ ਹੁੰਦੀ ਆ,
ਹਾਂ, ਜਰਸੀ ਤੇ ਯਾਰ ਸ਼ਹਿਰ ਆ ਇਹ।
ਜਰਸੀ ਤੇ ਐਰਸ਼ਾਇਰ ਦਾ ਕ੍ਰਾਸ ਆ ਬਾਈ। ਠੀਕ ਆ, ਆਰਡਰ ਕਮਾਲ, ਥਣ ਬਹੁਤ ਚੰਗਾ ਤੇ ਕੱਦ ਵਿੱਡ ਵੀ ਚੰਗਾ ਗਾ, ਫੇਸ ਬਿਊਟੀ ਵੀ ਕਰਮ ਵਾਲੀ ਦੀ ਚੰਗੀ ਹੈਗੀ ਬਾਈ।
ਲੈ ਫੇਸ ਦਿਖਾ ਦੇ ਡਾਕਟਰ, ਪੂਰੀ ਐ ਬਹਿੜੀ ਆ।
ਸਹੀ ਗੱਲ ਆ ਬਾਈ, ਫੇਸ ਦੇਖੋ ਹਨਾ, ਕਿੰਨਾ ਕੁ ਰਿਕਾਰਡ ਆ ਦੁੱਧ ਦਾ?
ਹਾਂ ਹਾਂ, ਸਿਰਾ ਕਰ। ਦੁੱਧ ਡਾਕਟਰ ਕਹਿੰਦੇ ਸੀ 20 ਚ ਹੋਇਆ, ਅਗਲਾ 18 ਮੰਨ ਲੈ।
ਸਹੀ ਗੱਲ ਆ ਬਾਈ। ਤੇ ਮੁੱਲ ਕੀ ਆ ਭਰਾ ਇਹਦਾ?
ਇਹ ਵੀ ਆਪਾਂ ਭਾਅ ਨਹੀਂ ਦੇਣੀ ਆ ਡਾਕਟਰ।
ਕੀ ਮੁੱਲ ਆ ਭਰਾ?
ਐ ਨਹੀਂ ਆਪਾਂ ਵੀ 60 65 ਜਾਂ ਕੋਈ ਹੋਰ ਕਰਾਂਗੇ ਹਨਾ, ਵੀ 60 ਹੀ ਕਰਾਂਗੇ ਆਪਾਂ, ਇਹ 54,000 ਦੀ ਦੇ ਦਾਂਗੇ, ਉਹਦੇ ਚ ਮਾੜਾ ਮੋਟਾ ਮਾਣ ਤਾਣ ਕਰ ਦਾਂਗੇ।
ਹਾਂਜੀ, 54,000 ਰੁਪਈਆ ਬਾਈ ਮੁੱਲ ਆ।
ਦੇਖ
ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ।
ਡਾਕਟਰ ਲੈ
ਕੱਚੀ ਕੱਚੀ ਆ ਲੈ, ਉਸ ਹਿਸਾਬ ਨਾਲ ਐਸਟੀਮੇਟ ਲਾਇਓ ਬਈ, ਤੇ ਬਣੂਗੀ ਬਹੁਤ।
ਲੈ
ਥਣ ਲੇਵਾ ਬਹੁਤ ਲੈ ਬਈ, ਨਾੜਾ ਨੂੜਾ ਸਹੀ ਗੱਲ ਆ ਲੈ, ਕਿਆ ਬਾਤ ਆ ਬਈ।
ਇਧਰਲੇ ਪਾਸੇ ਡਾਕਟਰ ਮਾੜਾ, ਇਧਰਲੇ ਪਾਸੇ ਦਿਖਾਈ ਮਾੜਾ ਡਾਕਟਰ, ਇਧਰੋਂ ਪਾਸੇ ਦਿਖਾ ਦੇ ਥਾਣ ਥੁਣ ਕਿਵੇਂ ਲੱਗਿਆ ਦੇ, ਬਹੁਤ ਚੰਗੀ ਬਣਨਾ ਨੇ,
ਪੂਰੀ ਵਿੱਥੀ ਦੇ ਥਣ ਲੇਵਾ ਕਮਾਲ, ਕੱਦ ਫੁੱਲ ਤੇ ਲੰਬੀ ਲਾਂਝੀ ਫੁੱਲ ਆ ਬਈ, ਤੇ ਰੰਗ ਬਹੁਤ ਚੰਗਾ।
ਫੁੱਲ ਕੱਦ।
ਬਾਕੀ ਐਰ ਸ਼ਹਿਰ ਨਾਲ ਅਟੈਚ ਆ ਬਈ। 2 ਨੰਬਰ ਬੈਡ ਬਹੁਤ ਚੰਗੀ ਆ ਬਈ, ਸਾਫ ਸੁਥਰੀ ਆ, ਥਣ ਲੇਵਾ ਚੰਗਾ, ਤੇ 3 ਨੰਬਰ ਵਾਲੀ ਵੀ ਚੰਗੀ ਆ। ਕਿਸੇ ਵੀਰ ਦੇ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।